ਤੇ ਆ ਪਿੱਛੇ ਬਣਿਆ ਹੋਇਆ ਛੋਟਾ ਜਿਹਾ ਸ਼ਹਿਰ ਟਾਬੋ। ਇਹ ਸਾਰੇ ਦਾ ਸਾਰਾ ਏਰੀਆ ਸਾਨੂੰ ਜਿਹੜੇ ਮਿਸਰ ਦੇ ਪਿਰਾਮਿਡ ਬਣੇ ਹੋਏ ਨਾ, ਉਹਨਾਂ ਦੇ ਵਿੱਚ ਜੋ ਕਲਾਕ੍ਰਿਤੀ ਉਸ ਚੀਜ਼ ਦਾ ਭੁਲੇਖਾ ਪਾਉਂਦੇ ਇੱਥੇ ਨਾ ਇਹ। ਉਸ ਪਹਾੜ ਦਾ ਨਾਂ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਤੇ ਉਸ ਪਹਾੜ ਦਾ ਨਾਂ ਰੱਖਿਆ ਉਹਨਾਂ ਨੇ ਗੋਲਡਨ ਟੈਂਪਲ। ਆਹ ਗੁਫਾਵਾਂ ਬਣੀਆਂ ਹੋਈਆਂ ਇੱਥੇ ਟਾਬੋ ਦੇ ਪਹਾੜੀ ਦੇ ਉੱਪਰ। ਟਾਬੋ ਦੇ ਜਿਸ ਥਾਂ 'ਤੇ ਅਸੀਂ ਰਹੇ ਸੀ, ਉਹ ਟਿਕਾਣਾ ਸਾਡਾ ਵੀ। ਖਿਲਾਰਾ ਖਲੂਰਾ ਗਾਹ ਪੂਰਾ ਪਿਆ ਹੋਇਆ ਤੇ ਹੁਣ ਹੈਗੀ ਸਾਡੀ ਵਾਰੀ ਅੱਗੇ ਜਾਣ ਦੀ ਵੀ। ਆ ਗਏ ਆਪਣੇ ਬੈਗ ਤੇ ਬਾਹਰ ਖੜੀਆਂ ਮੋਟਰਸਾਈਕਲ ਆਪਣੀਆਂ, ਤੇ ਜਾ ਕੇ ਕਰਨਾ ਪੈਕ ਉੱਥੇ ਸਮਾਂ ਹੈ। ਆਹ ਇੱਥੋਂ ਦਾ ਜੀ ਰੈਸਟ ਹਾਊਸ। ਬਾਈ ਜੀ ਕਰਦੇ ਤਿਆਰੀ ਪੂਰੀ। ਸਾਰਿਆਂ ਨਾਲੋਂ ਔਖਾ ਕੰਮ ਨਾ ਸਾਨੂੰ ਆਹੀ ਲੱਗਦਾ, ਮੋਟਰਸਾਈਕਲ 'ਤੇ ਬੈਠ ਕੇ ਕਿੱਕ ਮਾਰ ਕੇ ਨਾ ਸਟਾਰਟ ਕਰਕੇ ਰੇਸ ਦੇਣੀ ਬੜੀ ਸੌਖੀ ਲੱਗਦੀ ਹੈ। ਆਹ ਦੇਖੋ ਨਾ, ਪੂਰੀ ਹੁਣ ਤਿਆਰ ਬਰ ਤਿਆਰ ਹੋਈ ਜਾਂਦਾ ਕੰਮ, ਸਿਰਾ ਗੱਲਬਾਤ ਆ ਵੀ। 35-35 ਕਿਲੋ ਦੇ ਬੈਗ ਹੋਣਗੇ ਆਪਣੇ ਘੱਟੋ ਘੱਟ ਆਹ।
ਹੋਣਗੇ ਜੀ।
ਚਲੋ ਮੈਂ ਵੀ ਕਰਾਂ ਤਿਆਰ ਇਹਨਾਂ ਨੂੰ। ਉੱਚੀ ਥਾਵਾਂ 'ਤੇ ਆ ਕੇ ਨਾ ਅਕਸਰ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਬੁੱਲ ਸਾਰੇ ਫਟ ਗਏ। ਹਾਈਟ ਹੁੰਦੀ ਕਾਫੀ ਜ਼ਿਆਦਾ, ਠੰਡਾ ਥਾਂ ਵੀ ਹੁੰਦਾ ਥੋੜ੍ਹਾ ਜਿਹਾ, ਧੁੱਪ ਵੀ ਤੇਜ਼ ਹੁੰਦੀ ਹੈ, ਹਵਾ ਲੱਗਦੀ ਰਹਿੰਦੀ ਹੈ, ਜਿਹਦੇ ਕਰਕੇ ਬੁੱਲ ਫਟ ਜਾਂਦੇ ਵੀ। ਐਨੀ ਹਾਓ ਸਫਰਾਂ 'ਚ ਇਹ ਚੀਜ਼ ਚੱਲਦੀ ਰਹਿੰਦੀ ਹੈ ਵੀ। ਬੈਗ ਪੈਕ ਹੋ ਗਏ ਪੂਰੇ ਤਿਆਰ, ਅੱਗੇ ਦੀ ਤਿਆਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਆਫਟਰਨੂਨ। ਦੁਪਹਿਰ ਦੇ ਵੱਜ ਗਏ 12, ਨਵੇਂ ਵਲੋਗ 'ਚ ਤੁਹਾਡਾ ਸਵਾਗਤ ਆ। ਫਿਰ ਤੋਂ ਸਫ਼ਰ ਸ਼ੁਰੂ ਕਰਨ ਲੱਗੇ ਆ ਟਾਬੋ ਤੋਂ, ਤਿਆਰੀ ਆ ਹੁਣ ਆਪਣੀ ਨਿਕਲਣ ਦੀ। ਹੁਣ ਜਾਵਾਂਗੇ ਧਨਕਰ, ਇੱਕ mud village ਹੈ। ਦੇਖਦੇ ਕਿੱਥੋਂ ਤੱਕ ਪਹੁੰਚਦੇ ਆ, ਕਿੱਥੇ ਰਵਾਂਗੇ ਰਾਤ ਦੀ ਰਾਤ। ਕੋਈ ਪਲਾਨ ਨਹੀਂ ਸਾਡਾ। Kaza ਰੁਕੀਏ, mud village ਰੁਕੀਏ, ਕੁਛ ਨਹੀਂ ਕਿ ਰਾਤ ਟੈਂਟ ਲਾ ਕੇ ਸੋ ਜਾਈਏ ਵੀ, ਕੁਛ ਨਹੀਂ ਪਤਾ ਲੱਗਦਾ ਵੀ। ਪਰ ਫਿਲਹਾਲ ਟਾਬੋ ਤੋਂ ਸਫ਼ਰ ਸ਼ੁਰੂ ਕਰਨ ਲੱਗੇ ਹੁਣ। ਆਹ ਸਾਡਾ ਠਿਕਾਣਾ ਸੀਗਾ ਜਿੱਥੇ ਰਾਤ ਰੁਕੇ ਸੀਗੇ ਵੀ। ਤੇ ਸਾਡੇ ਬਾਈ ਵਰਗੇ ਤਿਆਰ ਬਰ ਤਿਆਰ। ਚਲੀਏ ਭਰਾ ਜੀ?
ਹਾਂਜੀ, ਚਲੋ।
ਕਰੀਏ ਮੂਵ ਔਨ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਬਠਿੰਡੇ ਵਾਲੇ ਬਾਈ। ਚਲੋ ਕਰੀਏ ਮੂਵ ਔਨ ਫਿਰ।
ਹਾਂਜੀ ਵੀਰੇ।
ਪਹਿਲਾਂ ਸ਼ੀਸ਼ੇ ਕਰੀਏ ਬੰਦ ਤੇ ਕਰੋ ਯਾਰ, ਲੱਤ ਜਿਹੀ ਉੱਪਰ ਕਰਕੇ ਬੈਠਣਾ ਪੈਂਦਾ ਕਰਕੇ। ਉਹ ਘੁੰਮ ਗਈ। ਹਾਂਜੀ।
ਹੇ ਪਰਮਾਤਮਾ ਭਲਾ ਕਰੀ। ਤਾਬੋ ਛੋਟਾ ਜਿਹਾ ਸ਼ਹਿਰ ਆ। ਬੂਟ ਪਏ ਲੱਗਦੇ ਆ ਨਾ, ਵਾਟਰਪ੍ਰੂਫ ਬੂਟ ਹੋਣਗੇ ਨਾ ਬਾਈ ਇਹ। ਆ ਜਾਓ ਬਾਈ, ਜ਼ੁਕਾਮ ਲੱਗਿਆ ਹੋਇਆ ਯਾਰ। ਤਾਬੋ ਦਾ ਮੇਨ ਗੇਟ। ਆ ਜਾਓ ਭਾਜੀ। ਸ਼ਿਮਲਾ ਇਸ ਪਾਸੇ, Kaza ਇਸ ਪਾਸੇ ਜੀ। ਹੌਲੀ ਹੌਲੀ ਕਰਕੇ ਨਾ ਜਿਵੇਂ ਇੱਥੇ ਪਿੱਪਲ ਲਾਈ ਜਾਂਦੇ ਲੋਕੀ ਤੇ ਹੋਰ ਦਰਖਤ ਲਾਈ ਜਾਂਦੇ ਆ, ਗ੍ਰੀਨਰੀ ਕਰ ਰਹੇ ਆ ਇਸ ਪਾਸੇ ਪੂਰੇ ਵੀ। ਉਹਨਾਂ ਨੂੰ ਪਤਾ ਕਿ ਗ੍ਰੀਨਰੀ ਦੀ ਕੀ ਵੈਲਿਊ ਹੁੰਦੀ ਹੈ ਵੀ। ਇਹ ਸਾਰੀਆਂ ਗੱਡੀਆਂ ਲੱਗਦਾ ਚੰਡੀਗੜ੍ਹ ਤੋਂ ਆ ਰਹੀਆਂ ਇਹ, ਸਾਰਿਆਂ ਦੇ ਚੰਡੀਗੜ੍ਹ ਦਾ ਨੰਬਰ। ਹੌਲੀ ਬਾਈ, ਛਿੱਟੇ ਨਾ ਪਾ ਦੇ। spiti valley ਦੇ ਇਹਨਾਂ ਇਲਾਕਿਆਂ ਦੇ ਵਿੱਚ ਨਾ, ਜਿਹੜੇ ਆਪਾਂ ਕਹੀਏ ਕਾਫੀ ਔਖੇ ਇਲਾਕੇ ਆ, ਕਠਿਨ ਇਲਾਕੇ ਆ ਇਹ ਰਹਿਣ ਵਾਸਤੇ, ਜਿੱਥੇ ਕਿ ਲੋਕ ਸਾਲ ਦੇ 4-5 ਮਹੀਨੇ ਰਹਿੰਦੇ, ਬਾਕੀ ਸਮਾਂ ਆਪਣੇ ਘਰੋਂ ਵੱਲ ਚਲੇ ਜਾਂਦੇ ਆ। ਜਿਵੇਂ ਕੋਈ ਸ਼ਿਮਲੇ ਸਾਈਡ ਦਾ, ਕੋਈ ਸੋਲਨ ਸਾਈਡ ਦਾ, ਕੋਈ ਚੰਡੀਗੜ੍ਹ ਸਾਈਡ ਦਾ। ਟੂਰਿਸਟ ਉੱਪਰ ਡਿਪੈਂਡ ਆ ਸਾਰਾ ਏਰੀਆ ਇਹ ਇਨਕਮ ਦੇ ਲਈ। ਸਾਨੂੰ ਨਾ Tabo ਤੋਂ ਨਿਕਲਿਆ ਕੋਈ ਤਕਰੀਬਨ 15 ਮਿੰਟ ਹੋ ਗਏ ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ ਇਸ ਟਾਈਮ, ਸ਼ਾਇਦ ਥੋੜ੍ਹੀ ਡਿਸਟਰਬੈਂਸ ਹੋ ਰਹੀ ਹੋਵੇ। ਤੇ ਜਦੋਂ ਅਸੀਂ ਨਿਕਲੇ, ਅਸੀਂ ਬਾਹਰ ਦੇਖਿਆ ਖੁੱਲ੍ਹੇ ਕੁਛ ਕੁ ਗਰਾਊਂਡਾਂ ਦੇ ਉੱਪਰ ਨਾ ਇੱਥੋਂ ਦੇ ਬੱਚੇ ਮੈਚ ਖੇਡ ਰਹੇ ਇਸ ਟਾਈਮ। ਬੜਾ ਸੋਹਣਾ ਲੱਗਦਾ ਹੈ ਜੋ ਇਸ ਤਰ੍ਹਾਂ ਦੇ ਮੈਟ ਦੇ ਉੱਪਰ ਕ੍ਰਿਕਟ ਖੇਡਦੇ ਨੇ। ਇਹ ਫਾਸਟ ਬੋਲਰ ਆ ਗਏ, ਇਹ ਕੱਟ ਮਾਰਦੇ ਹੋਏ। ਬਹੁਤ ਸੋਹਣੀ ਗੱਲ ਆ ਵੀ ਇੱਥੋਂ ਇਹਨਾਂ ਥਾਵਾਂ ਦੇ ਉੱਪਰ ਜੋ ਤੁਸੀਂ ਮੈਚ ਖੇਡਦੇ ਹੋ, ਬਹੁਤ ਵਧੀਆ ਗੱਲ ਆ ਵੀ ਇੱਥੋਂ ਇਹ। ਇਹਨਾਂ ਦੇ ਆਪਣੇ ਐਫਰਟ ਹੁੰਦੇ ਆ, ਪਿੱਚ ਤਿਆਰ ਕਰਨੀ, ਸਾਰਾ ਕੁਛ ਕਰਨਾ ਜ਼ਰੂਰੀ ਹੈ ਵੀ। ਹਾਲਾਂਕਿ ਸੁਵਿਧਾਵਾਂ ਦੀ ਕਮੀ ਹੈ ਇਸ ਪਾਸੇ, ਗਰਾਊਂਡ ਖੁੱਲ੍ਹੇ ਨਹੀਂ ਹੈਗੇ। ਬਸ ਆਹ ਇੱਟਾਂ ਉੱਟਾਂ ਰੱਖਿਆ ਹੋਇਆ ਚੌਕੇ ਛੱਕੇ ਵਾਸਤੇ ਵੀ, ਰੁੜ ਕੇ ਗਈ ਚੌਕਾ, ਉੱਡ ਕੇ ਗਈ ਛੱਕਾ ਵੀ। ਤੇ ਜਿਹਨੇ ਘਰੇ ਮਾਰੀ ਬੋਲ ਆਪੇ ਲੈ ਕੇ ਆਊਗਾ ਵੀ ਘਰ ਆਹ ਵਾਲਾ। Kaza ਤੱਕ ਨਾ ਲਗਭਗ ਸਾਰਾ ਰਸਤਾ ਇਸ ਤਰ੍ਹਾਂ ਦਾ ਹੀ ਹੈ, ਸਿੰਗਲ ਰੋਡ ਹੈ, ਇੱਕ ਪਾਸੇ ਪਹਾੜ ਤੇ ਦੂਜੇ ਪਾਸੇ ਸਪਿਤੀ ਨਦੀ, spiti river ਹੈ ਜੀ ਇਹ।
ਤੇ ਥੋੜ੍ਹਾ ਬਸ ਧਿਆਨ ਨਾਲ ਚੱਲਣਾ ਪੈਂਦਾ। ਉਹ ਪਹਾੜ ਵੀ ਥੋੜ੍ਹੇ ਕੱਚੇ ਜਿਹੇ ਪਹਾੜ ਆ ਇਸ ਪਾਸੇ, ਤੇ ਜਦੋਂ ਫਿਰ ਥੋੜ੍ਹਾ ਅਲਰਟ ਹੋ ਕੇ ਫਿਰ ਸਫ਼ਰ ਕਰਨਾ ਪੈਂਦਾ। ਧਨਕਰ ਜਿੱਥੇ ਅਸੀਂ ਜਾ ਰਹੇ ਹਾਂ ਉੱਥੋਂ ਲਗਭਗ 25-30 ਕਿਲੋਮੀਟਰ ਦੇ ਆਸ-ਪਾਸ ਹੈ। ਮੋਨੈਸਟਰੀ ਬਣੀ ਹੋਈ ਕਾਫੀ ਵੱਡੀ ਕਹਿੰਦੇ ਉੱਥੇ। ਉੱਥੇ ਜਾਵਾਂਗੇ ਪਹਿਲਾਂ, ਤੇ ਸਫ਼ਰ ਸਾਡਾ ਕੋਈ ਅੱਧੇ ਪੌਣੇ ਘੰਟੇ, ਘੰਟੇ 'ਚ ਸਫ਼ਰ ਹੋ ਜਾਊਗਾ। ਪਹਾੜੀ ਏਰੀਏ 'ਚ ਨਾ ਸਫ਼ਰ ਹਮੇਸ਼ਾ ਆਰਾਮ ਨਾਲ ਹੀ ਕਰਨੇ ਚਾਹੀਦੇ ਆ। ਉਹ ਕਹਿੰਦੇ ਆ ਨਾ, ਸਾਵਧਾਨੀ ਹਟੀ ਤੇ ਦੁਰਘਟਨਾ ਹੋ ਗਈ। ਕੋਈ ਫਰਕ ਨਹੀਂ ਪੈਂਦਾ, ਸਗੋਂ ਤੁਸੀਂ ਸਫ਼ਰ ਨੂੰ ਆਨੰਦ ਕਰਦੇ ਜਾਓ, ਮਾਣਦੇ ਜਾਓ ਉਸ ਚੀਜ਼ ਦਾ। ਹਵਾ ਨੇ ਨਾ ਹੌਲੀ ਹੌਲੀ ਕਰਕੇ ਉਹ ਸਾਰੇ ਤਰਾਸ਼ੇ ਹੋਏ ਆ ਇਹ। ਸਪੀਤੀ ਦਰਿਆ ਦੇ ਬਿਲਕੁਲ ਕੰਢੇ ਚੱਲ ਰਹੇ ਆ ਇਸ ਟਾਈਮ, ਬਿਲਕੁਲ ਨਾਲ ਨਾਲ। ਤੇ ਇਸ ਪਾਸੇ ਪਹਾੜਾਂ ਦੀ ਸ਼ੇਪ ਬਿਲਕੁਲ ਅਲੱਗ ਤਰ੍ਹਾਂ ਦੀ, ਮਿੱਟੀ ਦੇ ਪਹਾੜ ਹੈ ਤੇ ਹਵਾ ਨਾਲ ਚੱਲ ਚੱਲ ਕੇ, ਤੇਜ਼ ਹਵਾਵਾਂ ਨੇ ਇਹਨੂੰ ਅਲੱਗ ਅਲੱਗ ਤਰੀਕੇ ਨਾਲ ਤਰਾਸ਼ ਕੇ ਧਰਤਾ ਇਹਨੂੰ, ਪਹਾੜਾਂ ਨੂੰ ਇੱਕ ਅਲੱਗ ਰੂਪ ਦਿੰਦੀ ਹੈ ਚੀਜ਼ ਇਹ। ਜਦੋਂ ਦੇਖੀਏ ਇੱਕ ਆਹ ਪਹਾੜ, ਇੱਕ ਉਹ ਪਹਾੜ, ਦੋ ਤਰ੍ਹਾਂ ਦੇ ਅਲੱਗ ਅਲੱਗ ਹੈ ਤੇ ਵਿੱਚ ਰਾਹ ਬਣਿਆ ਹੋਇਆ, ਪਹਿਲਾਂ ਹਵਾ ਕਰਕੇ ਹੀ ਸਾਰਾ ਕੁਛ ਬਣਿਆ ਹੋਇਆ ਇਹ। ਤੇ ਅੱਗੇ ਕੱਚਾ ਰਾਹ ਹੈਗਾ ਥੋੜ੍ਹਾ ਜਿਹਾ, ਬਿਲਕੁਲ ਲੱਗਦਾ ਕੋਲ ਦੀ ਟੱਪਾਂਗੇ ਵੀ। ਜਿੰਨਾ ਲੋਕਾਂ ਨੂੰ adventure ਪਸੰਦ ਆ ਨਾ, ਉਹ ਇਹਨਾਂ ਰਾਹਾਂ 'ਤੇ ਪੱਕਾ ਆਉਂਦੇ ਆ ਵੀ। ਦੇਖਿਆ ਤਾਂ ਕਿੰਨਾ ਉੱਚਾ ਪਹਾੜ ਆ ਇਹ, ਸਾਰਾ ਮਿੱਟੀ ਦਾ ਪਹਾੜ ਆ, ਵਿੱਚ ਪੱਥਰ ਫਸੇ ਹੋਏ ਉਹਦੇ। ਅਲਟੀਮੇਟ ਆ ਜੀ ਇਹ ਸਪੀਤੀ ਦੇ ਰੰਗ। ਰੋਡ ਛੋਟੀ ਸਾਰੀ ਤੇ ਬੜੇ ਧਿਆਨ ਨਾਲ ਜਾਣਾ ਪੈਂਦਾ ਰੋਡਾਂ ਦੇ ਉੱਪਰ, ਸੜਕਾਂ ਦੇ ਉੱਪਰ। ਮੋੜ ਆ ਗਿਆ ਤੇ ਹਾਰਨ ਮਾਰਨਾ ਕਦੇ ਨਾ ਭੁੱਲੋ ਵੀ, ਤੁਹਾਡੀ ਆਪਣੀ ਸੇਫਟੀ ਹੈ ਤੇ ਦੂਜੇ ਦੀ ਸੇਫਟੀ ਹੈ ਇਸ 'ਚ। ਜਿੰਨਾ ਥਾਵਾਂ 'ਤੇ ਰਾਹ ਬਣੇ ਹੋਏ ਆ ਨਾ, ਉਹ ਥਾਵਾਂ ਬੜੀਆਂ ਸੋਹਣੀਆਂ। ਉਹ ਤੁਹਾਡੇ ਸਾਹਮਣੇ ਆ ਵੀ ਅਲਟੀਮੇਟ ਯਾਰ, ਬੜਾ ਸੋਹਣਾ ਲੱਗਦਾ ਹੈ। ਕੁਦਰਤ ਵੀ ਨਾ ਪਤਾ ਨਹੀਂ ਕੀ ਕੁਛ ਤਰਾਸ਼ ਤਰਾਸ਼ ਕੇ ਬਣਾਉਂਦੀ ਇੱਥੇ। ਇਹੀ ਇੱਥੋਂ ਦੀ spiti valley ਦੀ ਖਾਸੀਅਤ ਹੈ। ਇਸ ਤਰ੍ਹਾਂ ਦੀਆਂ ਨਾ ਕੁਦਰਤੀ ਕਲਾਕ੍ਰਿਤੀਆਂ ਤੁਹਾਨੂੰ ਕਿਤੇ ਵੀ ਨਹੀਂ ਮਿਲਣੀਆਂ, ਕਿਤੇ ਵੀ ਨਹੀਂ।
ਪਹਾੜਾਂ ਵਿੱਚ ਨਾ ਜਿੱਥੇ ਸਪੀਤੀ ਦਰਿਆ ਬਿਲਕੁਲ ਸੜਕ ਦੇ ਕੰਢੇ ਆ ਜਾਂਦਾ ਹੈ, ਉਸ ਥਾਂ ਤੇ ਬੈਠੇ ਹਾਂ ਇਸ ਟਾਈਮ। ਦਰਿਆ ਕੰਢੇ ਬੈਠ ਕੇ ਮੈਗੀ ਬਣਾ ਲਈ, ਦਰਿਆ ਦੀਆਂ ਲਹਿਰਾਂ ਦਾ ਆਨੰਦ ਲੈ ਰਹੇ ਹਾਂ ਇਸ ਟਾਈਮ ਤੇ ਫੁੱਲ ਮਜ਼ਾ ਆ ਰਿਹਾ ਇਸ ਟਾਈਮ। ਵਧੀਆ ਗੱਲਬਾਤ ਆ ਕੁੱਲ ਮਿਲਾ ਕੇ। ਇੱਥੇ ਕੁਰਸੀਆਂ ਆਪਣੇ ਕੋਲ ਸੀਗੀਆਂ, ਚੇਅਰ ਸੀਗੀਆਂ ਆਪਣੇ ਕੋਲੇ ਤੇ ਨਾਲ ਆ ਗਈ ਮੈਗੀ ਤਿਆਰ ਆਪਣੀ। ਤਾਂ ਇਹਨਾਂ ਸਫ਼ਰਾਂ 'ਚ ਜਦੋਂ ਤੁਸੀਂ ਆਉਂਦੇ ਹੋ, ਇੰਨਾ ਕੁ ਵਕਤ ਜ਼ਰੂਰ ਕੱਢ ਕੇ ਲੈ ਕੇ ਆਓ ਆਪਦੇ ਕੋਲੇ ਕਿ ਤੁਸੀਂ ਇਸ ਕੁਦਰਤ ਦੇ ਨਾਲ ਜੁੜ ਕੇ ਬੈਠ ਸਕੋ, ਇਸ ਚੀਜ਼ ਦਾ ਆਨੰਦ ਲੈ ਸਕੋ ਵੀ, ਕਿਉਂਕਿ ਆਹ ਜੋ ਦਰਿਆ ਦਾ ਪਾਣੀ ਦਾ ਸ਼ੋਰ ਆਣਾ, ਇਹ ਵੀ ਮਨ ਨੂੰ ਸਕੂਨ ਦੇ ਜਾਂਦਾ ਕਈ ਵਾਰੀ। ਇਹ ਕੁੱਲ ਮਿਲਾ ਕੇ ਵਧੀਆ ਥਾਂ। ਇੱਥੋਂ ਹੁਣ ਥੋੜ੍ਹੀ ਦੇਰ ਨੂੰ ਅਸੀਂ ਕਰਾਂਗੇ ਮੂਵ ਆਨ ਅੱਗੇ ਨੂੰ। ਥਾਂ ਨਹੀਂ ਸੋਹਣੀ ਆ, ਸਾਡਾ ਅੱਗੇ ਜਾਣ ਨੂੰ ਜੀ ਨਹੀਂ ਕਰਦਾ ਪਿਆ। ਤੁਹਾਡੇ ਚੌਥੀ ਡੱਬੀ ਹੈ ਭਾਜੀ ਇਹ ਮੈਗੀ ਦੀ।
ਪਹਿਲੀ ਆਈ।
ਹਾਂ। spiti river ਕੁਝ ਸਮਾਂ ਇਹਦੇ ਕੰਢੇ ਲਗਾ ਕੇ ਚੱਲੇ ਅੱਗੇ ਨੂੰ। ਚਲੋ ਬਈ, ਸਾਡੀ ਤਰ੍ਹਾਂ ਨਾ ਲੱਗਦਾ ਸਾਡੇ ਮੋਟਰਸਾਈਕਲਾਂ ਦੇ ਉੱਥੋਂ ਨਿਕਲਣ ਨੂੰ ਜੀ ਨਹੀਂ ਕਰਦਾ ਗਾ। ਉਹ ਸਾਹਮਣੇ ਰੋਡ ਜਾਂਦੀ ਪਈ ਹੈ ਤੇ ਥੋੜ੍ਹਾ ਜਿਹਾ ਕੱਚਾ ਰਾਹ ਬਸ ਉੱਥੇ। ਇਹ ਵੀ ਆਫ ਰੋਡਿੰਗ ਆ ਭਾਜੀ। ਆ ਜਾਓ। Kaza ਹਾਈਵੇ ਤੇ ਨਾ ਜਿਹੜਾ ਸਮੰਡੋ ਪਿੰਡ ਆਉਂਦਾ, ਉੱਥੋਂ ਇੱਕ ਰੋਡ ਜਾਂਦੀ ਹੈ ਪਹਾੜ ਉੱਪਰ ਨੂੰ, ਧੰਕਰ ਗੋਂਪਾ, Dhankar monastery ਵਾਲੇ ਪਾਸੇ। ਪਹਾੜ ਚੜ੍ਹਨਾ ਕਿੱਥੇ ਹੁਣ, ਤਕਰੀਬਨ 8 ਕਿਲੋਮੀਟਰ ਦੂਰ ਆ ਉੱਥੋਂ।
ਧੰਕਰ ਦੀਆਂ ਚੜ੍ਹਾਈਆਂ ਚੜ੍ਹਦੇ ਹੋਏ, ਤੇ ਉਹ ਸਾਹਮਣੇ ਹੈਗੀ ਆ spiti valley ਸਾਰੀ ਆ। ਬੜਾ ਸੋਹਣਾ ਸੀਨ ਬਣਦਾ ਪਿਆ। ਤੇ ਜਿੱਥੇ ਅਸੀਂ ਜਾਣਾ ਹੈ, ਉਹ ਸਾਹਮਣੇ ਹੈ। ਇਹ ਸਾਰੀ ਸਾਰੀ Dhankar monastery ਹੈ ਆਹ। ਇਸ ਪਾਸੇ ਜਾ ਕੇ ਆਉਣਾ ਵੀ। 3 ਕਿਲੋਮੀਟਰ ਦੂਰ ਪਿਆ ਜੀ, 3 ਕਿਲੋਮੀਟਰ। ਇੱਧਰਲਾ ਵੀ ਸੀਨ ਸ਼ਾਨਦਾਰ, ਜ਼ਬਰਦਸਤ ਵਾਲਾ। ਕੁਦਰਤ ਦਾ ਨਾ ਇਹ ਰੂਪ ਦੇਖ ਕੇ ਬੜੀ ਹੈਰਾਨੀ ਹੁੰਦੀ ਆ। ਆਹ ਚੀਜ਼ ਦੇਖ ਕੇ ਗਜਬ ਆ ਵੀ ਗਜਬ, ਅਲਟੀਮੇਟ ਵੀ। ਅਸੀਂ ਨਾ ਇਸ ਟਾਈਮ Dhankar monastery ਕੋਲ ਪਹੁੰਚ ਗਏ। ਆਹ ਇਸ ਪਾਸੇ ਮੋਨੈਸਟਰੀ ਸਾਰੀ ਹੈ, ਪਰ ਆਹ ਚੀਜ਼ ਅਲਟੀਮੇਟ ਹੈ, ਅਲਟੀਮੇਟ। ਬਦਮਾਸ਼ੀ ਕਰਦੇ ਆ, ਬਦਮਾਸ਼ੀ ਇੱਥੇ ਆ ਕੇ ਬੁਰੀ ਹੈ। ਇਹਨਾਂ ਕੱਚੇ ਰਾਹਾਂ ਵੱਲ ਦੀ ਹੁੰਦੇ ਹੋਏ ਅਸੀਂ ਪਹੁੰਚ ਗਏ ਹਾਂ ਇਸ ਵਕਤ Dhankar monastery 'ਚ। ਬਾਈ ਜੀ ਨੂੰ ਦੇਖ ਕੇ ਅੰਦਾਜ਼ਾ ਹੋ ਗਿਆ ਹੋਣਾ ਕਿ ਇਹਦੀ ਛੱਤ ਬੜੀ ਛੋਟੀ ਹੋਈ। Dhankar monastery ਦੇ ਅੰਦਰਲੇ ਪਾਸੇ ਇਸ ਟਾਈਮ ਸਿਰਫ 5 ਫੁੱਟ ਦੀ ਛੱਤ ਵੀ ਨਹੀਂ ਹੋਣੀ ਚਾਹੀਦਾ, ਬਹੁਤ ਪੁਰਾਣੇ ਹੋਈ Dhankar monastery, ਜਿਹੜੀ ਕਿ ਲਗਭਗ 1000 ਸਾਲ ਪੁਰਾਣੀ ਹੈ। ਇੱਥੇ ਇਹਨਾਂ ਥਾਵਾਂ 'ਤੇ ਤੁਹਾਨੂੰ ਬਹੁਤ ਬਹੁਤ ਪੁਰਾਣੀਆਂ ਮੋਨੈਸਟਰੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਹੜੀ 700-800 ਸਾਲ ਜਾਂ ਉਸ ਤੋਂ ਵੀ ਜ਼ਿਆਦਾ ਪੁਰਾਣੀਆਂ ਹੋਣਗੀਆਂ ਇੱਥੇ। ਇਹ ਸਾਰੀ ਪੁਰਾਣੀ ਮੋਨੈਸਟਰੀ ਹੈ ਜੀ ਆਹ, ਇਹ ਵਾਲਾ ਪਾਸਾ। ਤੇ ਇਸ ਤੋਂ ਉੱਪਰ ਜਾਣਾ ਅਲਾਉ ਨਹੀਂ ਕਰਦੇ ਇਹ। ਇਹ ਕੱਚੇ ਕੋਠੇ ਬਣੇ ਹੋਏ ਨਾ ਇੱਥੇ, ਤਾਂ ਕਿ ਕੱਲ੍ਹ ਨੂੰ ਕੋਈ ਨੁਕਸਾਨ ਨਾ ਹੋਵੇ। ਉਹ ਕੁੱਲ ਮਿਲਾ ਕੇ ਮਾਹੌਲ ਵਧੀਆ ਵੀ। pin valley, spiti valley ਦੇ ਕੋਲ ਪੈਂਦੀ ਹੈ Dhankar monastery ਇਹ। ਪੌੜੀਆਂ ਉਤਰ ਜਾਈਏ।
ਇਹ ਪਹਿਲੀ ਮੋਨੈਸਟਰੀ ਹੈ ਜਿੱਥੇ ਅਸੀਂ ਆਹ ਚੀਜ਼ ਦੇਖ ਰਹੇ ਹਾਂ ਇਸ ਟਾਈਮ, ਬੱਕਰਾ। ਇਹ ਮੋਨੈਸਟਰੀ ਨਾ ਤਕਰੀਬਨ ਸਮੁੰਦਰ ਤਲ ਤੋਂ 3860 ਮੀਟਰ ਦੀ ਹਾਈਟ ਤੇ ਹੈ ਇਹ। ਤੇ ਜਿਹੜੇ ਪਹਾੜ ਦੇ ਉੱਪਰ ਬਣੀ ਹੋਈ ਹੈ ਨਾ ਇਹ, ਇਹ ਪਹਾੜ ਹੀ ਲਗਭਗ 1000 ਫੁੱਟ ਉੱਚਾ ਹੀ ਹੈ। ਤੇ ਕਹਿੰਦੇ ਇਸ ਵਕਤ ਇਸ ਮੋਨੈਸਟਰੀ ਦੇ ਵਿੱਚ ਲਗਭਗ 150 ਲਾਮਾ ਰਹਿੰਦੇ ਆ, ਜਿਹੜੇ ਕਿ ਬੌਧ ਸਿੱਖਿਆ ਗ੍ਰਹਿਣ ਕਰਦੇ ਆ ਇਸ ਵਕਤ। ਬਹੁਤ ਪੁਰਾਣੀ ਮੋਨੈਸਟਰੀ ਹੈ ਜੀ ਇਹ। ਅਕਸਰ ਅਸੀਂ ਦੇਖਦੇ ਨੇ ਨਾ, ਇਹ ਮੋਨੈਸਟਰੀ ਲਗਭਗ ਕਾਫੀ ਰਿਮੋਟ ਏਰੀਆ 'ਚ ਬਣੀ ਹੁੰਦੀਆਂ ਇਹ, ਕਾਰਨ ਕਿ ਉਹ ਬਾਕੀ ਦੁਨੀਆ ਤੋਂ ਪਾਸੇ ਹੋ ਕੇ ਰਹਿਣਾ ਪਸੰਦ ਕਰਦੇ ਹਮੇਸ਼ਾ। ਉਹ ਉਸ ਪਾਸੋਂ ਆਏ ਸੀਗੇ spiti valley ਦੇ ਨਾਲ ਨਾਲ ਵੀ। ਇੱਥੇ ਕੁਝ ਫੋਰਨਰਸ ਵੀ ਆਏ ਹੋਏ ਆ ਆਪਣੀ ਬਾਈਕਿੰਗ ਦੇ ਉੱਪਰ ਵੀ ਮਿਲੇ। ਪੂਰਾ ਗਰੁੱਪ ਆਇਆ ਇਹਨਾਂ ਦਾ। ਕਾਫੀ ਲੋਕ ਇਸ ਚੀਜ਼ ਨੂੰ ਐਕਸਪਲੋਰ ਕਰਦੇ ਆ ਇਸ ਵਕਤ। ਚਲੋ ਦੇਖਦੇ ਹਾਂ ਕੀ ਮਾਹੌਲ ਬਣਦਾ ਤੇ ਕਿੱਧਰ ਜਾਂਦੇ ਆ ਉੱਥੇ ਹੁਣ। ਕੁਝ ਸਮਾਂ ਅਸੀਂ Dhankar monastery ਬੈਠੇ, ਚਾਹ ਪਾਣੀ ਪੀਤਾ ਤੇ ਹੁਣ ਅਗਲੇ ਸਫ਼ਰ ਦੀ ਤਿਆਰੀ ਕਰ ਰਹੇ ਹਾਂ। ਆਹ ਖੜ੍ਹੀ ਸਾਡੀ ਬਾਈਕ ਤੇ ਇੱਥੇ ਕੁਝ USA ਤੋਂ ਕੁਝ ਫੋਰਨਰਸ ਵੀ ਆਏ ਹੋਏ ਨੇ ਵੀ। They are enjoying here. <laughs> ਹਾਂ, they are very happy to exploring the Spiti Valley. That's nice. ਚਲੋ।
What do you think of the view? What do you think of that view?
ਹਾਂ, ਚਲੋ ਇਸ ਤੋਂ ਬਾਅਦ ਅਸੀਂ ਵੀ ਮੂਵ ਔਨ ਕਰਦੇ ਹਾਂ ਵੀ। Dhankar monastery ਦੇ ਬਾਹਰ ਜਵਾਨ ਸਾਡੇ ਖਾਂਦੇ ਪੀਂਦੇ ਹੋਏ ਤੇ ਕੱਲ੍ਹ ਦਾ ਨਕਸ਼ਾ ਵਿਚਾਰਦੇ ਹੋਏ ਵੀ ਕਿ ਅੱਜ ਕਿੱਥੇ ਜਾਣਾ ਤੇ ਕਿੱਥੇ ਰਹਿਣਾ ਅੱਜ। ਵੈਸੇ ਨਾ ਅਸੀਂ ਕੋਲਡ ਡਰਿੰਕ ਦੀ ਫੇਵਰ ਨਹੀਂ ਕਰਦੇ ਕਦੇ ਵੀ, ਪਰ ਕਦੇ ਕਦੇ ਨਾ ਜਦੋਂ ਜਾਂਦੇ ਹਾਂ ਬਾਹਰ ਪੀਣੀ ਪੈਂਦੀ ਕਦੇ ਕਦੇ।
ਆਪਾਂ ਤਾਂ ਕਾਫੀ ਪੀ ਰਹੇ ਹਾਂ ਜੀ।
ਸਹੀ ਆ। ਖਾ ਪੀ ਕੇ ਨਿਕਲਾਂਗੇ ਇੱਥੋਂ ਵੀ। ਬੜਾ ਵਧੀਆ ਮਾਹੌਲ ਆ ਵੀ। Dhankar monastery ਤੋਂ ਚੱਲ ਪਏ ਹੁਣ। ਕੁਛ ਕੁ ਬਣੀਆਂ ਹੋਈਆਂ ਥਾਵਾਂ ਉੱਥੇ ਰਹਿਣ ਵਾਲੀਆਂ, ਕੁਛ ਕੁ ਹੋਮ ਸਟੇ ਹੈ ਇੱਥੇ। ਤੁਸੀਂ ਮਤਲਬ ਉੱਥੇ ਰਹਿ ਸਕਦੇ ਹੋ ਇੱਕ ਰਾਤ ਕੱਟਣੀ ਹੋਵੇ ਤਾਂ। ਫਿਲਹਾਲ ਅਸੀਂ ਚੱਲੇ ਹਾਂ mud village ਦੀ ਤਰਫ। 2 ਘੰਟਿਆਂ ਦਾ ਰਸਤਾ ਦੱਸ ਰਿਹਾ ਇੱਥੋਂ ਤੇ ਸਮਾਂ ਹੈਗਾ ਕੋਈ ਇਸ ਵਕਤ 4:30। ਉਹ ਵੀ ਅਲਟੀਮੇਟ ਆ ਵੀ। ਬਾਕੀ ਯਾਰ ਜ਼ਬਰਦਸਤ ਵਾਲਾ ਵਿਊ ਆਉਂਦਾ ਇਹ, ਕੁਛ ਵੀ ਆਖੋ।
ਉਸ ਪਾਸੇ ਸੀਗੀ Dhankar monastery. ਹਵਾ ਬਹੁਤ ਬਹੁਤ ਤੇਜ਼ ਚੱਲ ਰਹੀ ਹੈ ਇਸ ਵਕਤ। ਉਹ ਸੀਗੀ ਸਾਹਮਣੇ Dhankar monastery ਤੇ ਆ ਹੈਗੀ ਵੈਲੀ। ਸੱਜੇ ਪਾਸੇ spiti ਤੇ ਖੱਬਿਆ ਸੈਂਟਰ 'ਚ ਆ pin valley. Pin valley ਵਾਲੇ ਪਾਸੇ ਜਾਣਾ ਵੀ। ਤੇ ਹਵਾ ਬਹੁਤ ਬਹੁਤ ਤੇਜ਼ ਚੱਲ ਰਹੀ ਹੈ। ਹਾਂਜੀ ਜਨਾਬ, ਚਲਿਏ, ਕਰੀਏ ਮੂਵ ਔਨ। ਚਲੋ ਨਿਕਲ ਜਾਓ ਅੱਗੇ। ਚਲੋ ਚੱਲੀਏ ਆਪਾਂ ਵੀ ਅਗਲੇ ਸਫ਼ਰਾਂ ਤੇ। spiti ਨਦੀ ਦੇ ਉੱਪਰ ਬਣੇ ਪੁਲ ਨੂੰ ਪਾਰ ਕਰਕੇ ਅਸੀਂ ਹੁਣ ਜਾਵਾਂਗੇ ਮੁੱਦ ਪਿੰਡ ਦੀ ਤਰਫ। Welcome to Pin Valley. ਹੁਣ ਇੱਥੋਂ ਨਾ pin valley ਸ਼ੁਰੂ ਹੋ ਜੂਗੀ। ਇਹ pin valley ਦਾ ਏਰੀਆ ਜੀ ਇਸ ਪਾਸੇ। spiti valley ਦੇ ਨਾਲ ਹੀ pin valley ਬਣੀ ਹੋਈ ਹੈ ਤੇ ਉਹਦੇ 'ਚ ਪਿੰਡ ਹੈ ਮੁੱਦ। ਕੋਈ ਮੱਡ ਬੋਲਦਾ ਉਸਨੂੰ, MUD mud, ਕੋਈ ਉਸਨੂੰ ਮੁੱਦ ਬੋਲਦਾ। pin valley ਦੇ ਵਿੱਚ ਐਂਟਰ ਹੋਣ ਤੋਂ ਬਾਅਦ ਅਸੀਂ ਇਸ ਵਕਤ ਹਾਂ ਪਿੰਨ ਨਦੀ ਦੇ ਨਾਲ ਨਾਲ। ਇੱਥੇ ਨਾ ਜ਼ਿਆਦਾਤਰ ਵੈਲੀਆਂ ਦੇ ਨਾਮ ਜੋ ਹੈ, ਘਾਟੀਆਂ ਦੇ ਨਾਮ ਜੋ ਹੈ, ਉਹ ਨਦੀਆਂ ਦੇ ਉੱਪਰ ਨੇ। ਸਪਿਤੀ ਘਾਟੀ ਦਾ ਨਾਮ ਸਪਿਤੀ ਨਦੀ ਦੇ ਉੱਪਰ, ਪਿੰਨ ਘਾਟੀ ਦਾ ਨਾਮ ਪਿੰਨ ਨਦੀ ਦੇ ਉੱਪਰ ਵੀ। ਉਹ ਸਾਡੇ ਨਾਲ ਨਾਲ ਪਿੰਨ ਨਦੀ ਜਾ ਰਹੀ ਹੈ ਇਸ ਟਾਈਮ। ਰਾਹ ਦਾ ਬੁਰਾ ਹਾਲ ਹੀ ਹੈ ਵੀ, ਸਾਰਾ off road ਹੀ ਹੈ।
ਬਸ ਜਾ ਰਹੇ ਹਾਂ ਨਾਲ 25-30 ਦੀ ਸਪੀਡ 'ਤੇ। ਤਾਂ ਹਜੇ ਮੱਧ ਪਿੰਡ ਜਿਹੜਾ ਹੈਗਾ 30 ਕਿਲੋਮੀਟਰ ਹੈ ਅਤੇ ਜਿਸ ਸਪੀਡ 'ਤੇ ਅਸੀਂ ਜਾ ਰਹੇ ਹਾਂ ਤਕਰੀਬਨ ਡੇਢ ਘੰਟਾ ਲੱਗ ਜੂ ਉੱਥੇ ਪਹੁੰਚਣ 'ਚ। ਬਾਈਕਰ ਆ ਰਹੇ ਆ, ਜਾ ਰਹੇ ਆ। ਜਿਨ੍ਹਾਂ ਨੇ ਵਾਪਸ ਰਹਿਣਾ ਹੈ Kaza, ਉਹ ਹੁਣ ਇਸ ਵਕਤ Kaza ਦੀ ਤਰਫ ਮੂਵ ਔਨ ਕਰ ਰਹੇ ਆ। ਹਵਾ ਪੂਰੀ ਤੇਜ਼ ਚੱਲ ਰਹੀ ਹੈ ਇਸ ਵਕਤ, ਸ਼ਾਇਦ ਤੁਹਾਨੂੰ ਪਤਾ ਲੱਗ ਰਿਹਾ ਹੋਵੇ ਆਵਾਜ਼ 'ਚ ਹੀ। ਹਵਾ ਬਹੁਤ ਤੇਜ਼ ਚੱਲ ਰਹੀ ਹੈ ਤੇ ਅਸੀਂ ਇਸ ਵਕਤ ਹੈਗੇ ਆ pin valley ਦੇ ਵਿੱਚ ਵੀ। ਆਹ ਸਾਰਾ ਮਾਹੌਲ ਇੱਥੋਂ ਦਾ ਵੀ pin valley ਦਾ, ਸਿਰਫ ਹਵਾ ਤੇ ਪਾਣੀ ਦੇ ਖੜਕੇ ਸਾਨੂੰ ਸੁਣ ਰਹੇ ਇਸ ਟਾਈਮ ਵੀ। ਕੁਛ ਟਾਈਮ ਲਈ ਖੜੇ ਸੀਗੇ। ਰਸਤਾ ਇੱਥੇ ਬਹੁਤ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਤੁਹਾਨੂੰ, ਸਾਰੀ ਆਫ ਰੋਡਿੰਗ ਹੀ ਹੈ। ਤੇ ਸਾਡੇ ਚਿੱਟੇ ਕੱਪੜੇ ਕਾਲੇ ਕੱਪੜੇ ਚਿੱਟੇ ਹੋ ਗਏ ਵੀ। ਉਹ ਜਿੱਧਰ ਗੱਡੀ ਆ ਰਹੀ ਹੈ ਉੱਧਰ ਹੀ ਜਾਣਾ ਸੀ ਵੀ ਇੱਥੋਂ। ਦੇਖਦੇ ਹਾਂ ਕਿੱਥੋਂ ਕੁ ਪਹੁੰਚਦੇ ਹਾਂ ਵੀ। ਉਸ ਤਰ੍ਹਾਂ ਦੇ ਕੁਝ ਸਾਰੇ ਇੱਥੇ ਮੋਟੇ ਮੋਟੇ ਵ੍ਰਿਕਸ਼ਾਂ ਵਾਲੇ। ਰਸਤਾ ਨਾ ਬਹੁਤ ਜ਼ਿਆਦਾ ਖਰਾਬ ਹੈ ਇਸ ਪਾਸੇ, ਉਹ ਕੱਚਾ ਪਹਾੜੀ ਹੈ ਤੇ ਮੈਂ ਜਦੋਂ ਮੀਂਹ ਵਗੈਰਾ ਪੈਂਦਾ ਹੋਊਗਾ ਸਾਰਾ ਚਿੱਕੜੋ ਚਿੱਕੜ ਹੀ ਇੱਥੇ ਹੋ ਜਾਂਦਾ ਹੋਊਗਾ, ਮੱਡ ਚਿੱਕੜ, ਉਹ ਵੈਸੇ ਨੂੰ ਮੁੱਦ ਕਹਿ ਦਿੰਦੇ ਆ, ਪਰ ਰਾਹ ਚਿੱਕੜਾਂ ਵਾਲਾ ਹੀ ਹੈ ਇਹ। ਕੱਚੇ ਰਾਹਾਂ ਨਾਲ ਭਰਪੂਰ ਆ ਪੂਰਾ ਇਹ, ਜ਼ਬਰਦਸਤ ਵਾਲੀ ਆਫ ਰੋਡਿੰਗ ਹੋ ਰਹੀ ਇਸ ਟਾਈਮ। ਜਿਵੇਂ ਜਿਵੇਂ ਨਾ ਅਸੀਂ pin valley ਵਾਲੇ ਪਾਸੇ ਵੱਧਦੇ ਜਾ ਰਹੇ ਹਾਂ, ਰਸਤਾ ਤਾਂ ਖਰਾਬ ਹੁੰਦਾ ਜਾ ਰਿਹਾ, ਪਰ ਉਸ ਦੇ ਨਾਲ ਨਾਲ ਜੋ ਕੁਦਰਤੀ ਸੁੰਦਰਤਾ ਹੈ, ਜੋ ਇਸ ਵੈਲੀ ਦੀ ਸੁੰਦਰਤਾ ਹੈ, ਉਹ ਵੱਧਦੀ ਜਾ ਰਹੀ ਹੈ। ਨਿੱਕੇ ਨਿੱਕੇ ਪਿੰਡ ਬਣੇ ਹੋਏ ਨੇ ਨਦੀਆਂ ਪਾਰ, ਜਿੱਥੇ ਜਾਣ ਲਈ ਨਿੱਕੇ ਨਿੱਕੇ ਪੁਲ ਬਣੇ ਹੋਏ ਨੇ। ਤਾਂ ਅਸੀਂ ਆਪਣੀ ਮੰਜ਼ਿਲ ਵੱਲ ਵੱਧਦੇ ਜਾ ਰਹੇ ਹਾਂ ਅਤੇ ਅਸੀਂ ਅੱਜ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਅਸੀਂ ਸਿੰਗਮ ਪਿੰਡ ਕੋਲ ਜਾ ਕੇ ਰਹਿ ਪਈਏ, ਕਿਉਂਕਿ ਉਸ ਥਾਂ ਤੋਂ ਜੋ ਮੁੱਦੋ ਪਿੰਡ ਪੈਂਦਾ, ਮੁੱਦੋ ਵਿਲੇਜ ਪੈਂਦਾ, mud village ਪੈਂਦਾ, ਉਹ ਤਕਰੀਬਨ 13 ਕਿਲੋਮੀਟਰ ਦੇ ਆਸ-ਪਾਸ ਪੈਂਦਾ ਹੈ। ਅਤੇ ਇਸ ਤਰ੍ਹਾਂ ਦੇ ਸਾਨੂੰ ਰਸਤੇ ਅੱਗੇ ਹੋਰ ਮਿਲਣਗੇ। ਕਾਫੀ ਆਫ ਰੋਡਿੰਗ ਹੈ ਇਸ ਤਰ੍ਹਾਂ ਦੀ, ਪਾਣੀ ਵਾਲੇ ਰਸਤੇ ਹਨ, ਚਿੱਕੜ ਵਾਲੇ ਰਸਤੇ ਹਨ।
ਇਹ ਸਾਰੇ ਦਾ ਸਾਰਾ pin valley ਦਾ ਏਰੀਆ ਜੀ, ਇਹ ਪਿੰਨ ਨਦੀ ਵਹਿੰਦੀ ਹੋਈ। ਤੇ ਅਸੀਂ ਰੁਕੇ ਹੋਏ ਹਾਂ ਇੱਕ ਹੋਮ ਸਟੇ ਦੇ ਵਿੱਚ। ਸੰਗਮ ਨਾਂ ਦਾ ਪਿੰਡ ਪੈਂਦਾ ਇੱਕ ਇੱਥੇ ਹੁਣ ਇਹ ਆਹ ਸਾਹਮਣੇ ਪਿੰਡ ਆ ਜੀ ਇਹਦਾ। ਤੇ ਥੋੜ੍ਹਾ ਜਿਹਾ ਲੇਟ ਹੋ ਰਹੇ ਸੀ, mud village ਜਾਣਾ ਸੀ। ਇੱਥੋਂ ਤਕਰੀਬਨ 13 ਕਿਲੋਮੀਟਰ ਪੈ ਜਾਂਦਾ ਹੈ। ਤੇ ਜਿੱਥੋਂ ਕਿ ਆਉਣਾ ਜਾਣਾ ਕਰਨਾ ਔਖਾ ਸੀਗਾ, ਤੇ ਉੱਥੇ ਇੱਕ ਕਹਿੰਦੇ ਕੋਈ ਰਹਿਣ ਰੂਹਣ ਨੂੰ ਕੋਈ ਪ੍ਰੋਪਰ ਥਾਂ ਵੀ ਹੈ ਨਹੀਂ ਕੋਈ ਵੀ। ਤਾਂ ਅਸੀਂ ਇੱਕ ਇੱਥੇ ਹੋਮ ਸਟੇ ਲੈ ਲਿਆ, ਵਧੀਆ ਸਿਸਟਮ ਕਰਤਾ ਵੀ 1500 ਰੁਪਏ 'ਚ ਦੋ ਜਾਣੇ ਵਿਦ ਡਿਨਰ। ਤਾਂ ਸਾਨੂੰ ਰੇਟ ਠੀਕ ਜਿਹਾ ਲੱਗਿਆ ਸਾਨੂੰ ਉੱਥੇ ਦਾ ਇਹ। ਤਾਂ ਫਿਲਹਾਲ ਅੱਜ ਦੀ ਘੜੀ ਰਵਾਂਗੇ ਅਸੀਂ ਇੱਥੇ ਅੱਜ ਇਸ ਥਾਂ ਦੇ ਉੱਪਰ। ਵਾਏ ਕਿਉਂ? ਕਿਉਂਕਿ ਅਸੀਂ ਇੱਥੇ ਹੀ ਰਹਿਣਾ ਅੱਜ, ਕੱਲ੍ਹ ਸਵੇਰੇ ਜਾਣਾ ਵੀ। ਤਾਂ ਅੱਜ ਅਸੀਂ ਰਵਾਂਗੇ ਇਸ ਪਾਸੇ ਸੰਗਮ ਪਿੰਡ ਦੇ ਵਿੱਚ, ਇਸ ਛੋਟੇ ਜਿਹੇ ਹੋਮ ਸਟੇ ਦੇ ਵਿੱਚ। ਤੇ ਕੱਲ੍ਹ ਨੂੰ ਕਰਾਂਗੇ ਅਗਲਾ ਸਫ਼ਰ ਸ਼ੁਰੂ mud village ਦਾ ਵੀ। 13 ਕਿਲੋਮੀਟਰ ਜਾਣਾ, 13 ਕਿਲੋਮੀਟਰ ਆਉਣਾ। ਫਿਰ ਉੱਥੇ ਇੱਕ ਪਿੰਨ ਨੈਸ਼ਨਲ ਪਾਰਕ ਹੈ, ਦੇਖਾਂਗੇ ਕੀ ਕੁਛ ਕੱਲ੍ਹ ਨੂੰ ਕਵਰ ਹੁੰਦਾ ਹੈ। ਤੇ ਸ਼ਾਇਦ ਕੱਲ੍ਹ ਨੂੰ ਅਸੀਂ Kaza ਜਾ ਕੇ ਸਟੇ ਕਰੀਏ ਵੀ। ਤਾਂ ਮਿਲਾਂਗੇ ਤੁਹਾਨੂੰ ਇਸੇ ਸਫ਼ਰ ਦੇ ਅਗਲੇ ਪੜਾਅ 'ਚ। ਟਿਲ then good bye, ਸ਼ੱਬਾ ਖੈਰ, ਗੁੱਡ ਨਾਈਟ, ਟੇਕ ਕੇਅਰ। ਆਹ ਡੈਡੀ ਭਾਜੀ ਵੀ।
Good night.
Good night. ਇਹ ਨਹਾ ਲਏ, ਹੁਣ ਮੇਰੀ ਵਾਰੀ ਨਹਾਉਣ ਦੀ ਵੀ। ਸੋਲਰ ਵਾਲਾ ਪਾਣੀ ਮਿਲਦਾ ਵੀ ਇੱਥੇ, ਦੂਜਾ ਪਾਣੀ ਨਹੀਂ ਮਿਲਦਾ ਇੱਥੋਂ। ਚੰਗਾ ਜੀ, ਮਿਲਦੇ ਆ ਫਿਰ, ਗੁੱਡ ਨਾਈਟ ਵੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀਆਂ ਮਾਣੋ ਆਪਣੀਆਂ ਵੀ।